ਸਾਰਾ ਸਾਨੂੰ ਜੱਸਾ ਜੀ ਤੇ ਅਸੀਂ ਵਿਆਹ ਤੋਂ ਆਏ ਜੀ, ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਉਸ ਤੋਂ ਬਾਅਦ ਘਰੋਂ ਆਏ ਤੇ ਬਾਬੇ ਖੇਤਰਪਾਲ ਦੇ ਮੱਥਾ ਟੇਕਣ ਚੱਲੇ ਜੀ ਤੇ ਆਉਂਦਿਆਂ ਇਹਨਾਂ ਨੇ ਪਿੱਛੋਂ ਗੋਲੀ ਚਲਾਤੀ ਸਾਡੇ ਪਿੱਛੇ।
ਕੌਣ ਕਿਹੜੇ ਵਿਅਕਤੀ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ?
ਹਾਂਜੀ, ਇੱਕ ਉਹ ਦਲੇਰ ਹੈ ਜੀ, ਇੱਕ ਸੁੱਖ ਚੋਰ ਹੈ ਜੀ। ਚੋਰੀਆਂ ਚਾਰੀਆਂ ਕਰਦੇ, ਸਾਡੇ ਚਿੱਤ ਖਿਆਲ ਹੀ ਨਹੀਂ ਹੈਗਾ ਜੀ ਇਸ ਤਰ੍ਹਾਂ ਵੀ ਆਹ ਕੰਮ ਕਰਨਾ, ਨਹੀਂ ਤਾਂ ਫਿਰ ਅਸੀਂ ਉਹਦਾ ਐਕਟਿਵ ਰਹਿੰਦੇ ਤਾਂ ਸਾਨੂੰ ਕੁਝ ਪਤਾ ਨਹੀਂ ਸੀ। ਤੇ ਤਿੰਨੇ ਜਣੇ ਸੀ, ਮੈਂ ਸੀ, ਸਾਈ ਸੀ।
ਕਿੱਥੇ ਵੱਜੀ ਇਹ ਵਿਅਕਤੀ ਦੇ ਗੋਲੀ?
ਸਰ, ਸਿਰ ਦੇ ਵਿੱਚ ਗੋਲੀ ਵੱਜੀ, ਪਿੱਛੋਂ ਆਣ ਕੇ ਇਹਨਾਂ ਨੇ ਕਰਤੂਤ ਕੀਤੀ ਹੈ ਜੀ।
ਉਹ ਕਿਹਦੇ ਵਿੱਚ ਸੀਗੇ?
ਸਰ, ਇਹੀ ਆਈਟਮ ਗ੍ਰੈਂਡ ਗੱਡੀ ਹੈ ਸਾਡੇ ਕੋਲ ਸਰ। ਇਹ ਬਾਈਕਾਂ ਦੇ ਪਿੱਛੇ ਹੋਰ ਵਿਅਕਤੀ ਸੀ ਅਣਪਛਾਤੇ, ਜਿਹਨਾਂ ਦਾ ਸਾਨੂੰ ਅਜੇ ਤੱਕ ਕੁਝ ਪਤਾ ਨਹੀਂ ਗਾ ਤੇ ਜਿਵੇਂ ਪਤਾ ਲੱਗ ਗਿਆ ਜੀ, ਜ਼ਰੂਰ ਨਾਮ ਲਿਖਾਵਾਂਗੇ ਉਹਨਾਂ ਦੇ।
ਮੁੰਡਾ ਜਿਹੜੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਤੇ ਇੱਕ ਇਹਦੇ ਨਾਲ ਮੁੰਡਾ ਸੀਗਾ ਜੀ। ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾ ਦਿੱਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਵੱਜੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ, ਦੋ ਤਿੰਨ ਤੇ ਤਿੰਨੇ ਨੇ ਮੋਟਰਸਾਈਕਲ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
ਉਹ ਯਾਰ, ਸਾਨੂੰ ਨਹੀਂ ਪਤਾ ਜੀ ਕੁਛ।
5:30 ਵਜੇ ਦੇ ਕਰੀਬ ਸੀਗੇ।
ਠੀਕ।
ਸਾਰਾ ਸਾਨੂੰ ਜੱਸਾ ਜੀ ਤੇ ਅਸੀਂ ਵਿਆਹ ਤੋਂ ਆਏ ਜੀ, ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਉਸ ਤੋਂ ਬਾਅਦ ਘਰੋਂ ਆਏ ਤੇ ਬਾਬੇ ਖੇਤਰਪਾਲ ਦੇ ਮੱਥਾ ਟੇਕਣ ਚੱਲੇ ਜੀ ਤੇ ਆਉਂਦਿਆਂ ਇਹਨਾਂ ਨੇ ਪਿੱਛੋਂ ਗੋਲੀ ਚਲਾਤੀ ਸਾਡੇ ਪਿੱਛੇ।
ਕੌਣ ਕਿਹੜੇ ਵਿਅਕਤੀ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ?
ਹਾਂਜੀ, ਇੱਕ ਉਹ ਦਲੇਰ ਹੈ ਜੀ, ਇੱਕ ਸੁੱਖ ਚੋਰ ਹੈ ਜੀ। ਚੋਰੀਆਂ ਚਾਰੀਆਂ ਕਰਦੇ, ਸਾਡੇ ਚਿੱਤ ਖਿਆਲ ਹੀ ਨਹੀਂ ਹੈਗਾ ਜੀ ਇਸ ਤਰ੍ਹਾਂ ਵੀ ਆਹ ਕੰਮ ਕਰਨਾ, ਨਹੀਂ ਤਾਂ ਫਿਰ ਅਸੀਂ ਉਹਦਾ ਐਕਟਿਵ ਰਹਿੰਦੇ ਤਾਂ ਸਾਨੂੰ ਕੁਝ ਪਤਾ ਨਹੀਂ ਸੀ। ਤੇ ਤਿੰਨੇ ਜਣੇ ਸੀ, ਮੈਂ ਸੀ, ਸਾਈ ਸੀ।
ਕਿੱਥੇ ਵੱਜੀ ਇਹ ਵਿਅਕਤੀ ਦੇ ਗੋਲੀ?
ਸਰ, ਸਿਰ ਦੇ ਵਿੱਚ ਗੋਲੀ ਵੱਜੀ, ਪਿੱਛੋਂ ਆਣ ਕੇ ਇਹਨਾਂ ਨੇ ਕਰਤੂਤ ਕੀਤੀ ਹੈ ਜੀ।
ਉਹ ਕਿਹਦੇ ਵਿੱਚ ਸੀਗੇ?
ਸਰ, ਇਹੀ ਆਈਟਮ ਗ੍ਰੈਂਡ ਗੱਡੀ ਹੈ ਸਾਡੇ ਕੋਲ ਸਰ। ਇਹ ਬਾਈਕਾਂ ਦੇ ਪਿੱਛੇ ਹੋਰ ਵਿਅਕਤੀ ਸੀ ਅਣਪਛਾਤੇ, ਜਿਹਨਾਂ ਦਾ ਸਾਨੂੰ ਅਜੇ ਤੱਕ ਕੁਝ ਪਤਾ ਨਹੀਂ ਗਾ ਤੇ ਜਿਵੇਂ ਪਤਾ ਲੱਗ ਗਿਆ ਜੀ, ਜ਼ਰੂਰ ਨਾਮ ਲਿਖਾਵਾਂਗੇ ਉਹਨਾਂ ਦੇ।
ਮੁੰਡਾ ਜਿਹੜੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਤੇ ਇੱਕ ਇਹਦੇ ਨਾਲ ਮੁੰਡਾ ਸੀਗਾ ਜੀ। ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾ ਦਿੱਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਵੱਜੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ, ਦੋ ਤਿੰਨ ਤੇ ਤਿੰਨੇ ਨੇ ਮੋਟਰਸਾਈਕਲ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
ਉਹ ਯਾਰ, ਸਾਨੂੰ ਨਹੀਂ ਪਤਾ ਜੀ ਕੁਛ।
5:30 ਵਜੇ ਦੇ ਕਰੀਬ ਸੀਗੇ।
ਠੀਕ।
ਸਾਰਾ ਸਾਨੂੰ ਜੱਸਾ ਜੀ ਤੇ ਅਸੀਂ ਵਿਆਹ ਤੋਂ ਆਏ ਜੀ, ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਉਸ ਤੋਂ ਬਾਅਦ ਘਰੋਂ ਆਏ ਤੇ ਬਾਬੇ ਖੇਤਰਪਾਲ ਦੇ ਮੱਥਾ ਟੇਕਣ ਚੱਲੇ ਜੀ ਤੇ ਆਉਂਦਿਆਂ ਇਹਨਾਂ ਨੇ ਪਿੱਛੋਂ ਗੋਲੀ ਚਲਾਤੀ ਸਾਡੇ ਪਿੱਛੇ।
ਕੌਣ ਕਿਹੜੇ ਵਿਅਕਤੀ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ?
ਹਾਂਜੀ, ਇੱਕ ਉਹ ਦਲੇਰ ਹੈ ਜੀ, ਇੱਕ ਸੁੱਖ ਚੋਰ ਹੈ ਜੀ। ਚੋਰੀਆਂ ਚਾਰੀਆਂ ਕਰਦੇ, ਸਾਡੇ ਚਿੱਤ ਖਿਆਲ ਹੀ ਨਹੀਂ ਹੈਗਾ ਜੀ ਇਸ ਤਰ੍ਹਾਂ ਵੀ ਆਹ ਕੰਮ ਕਰਨਾ, ਨਹੀਂ ਤਾਂ ਫਿਰ ਅਸੀਂ ਉਹਦਾ ਐਕਟਿਵ ਰਹਿੰਦੇ ਤਾਂ ਸਾਨੂੰ ਕੁਝ ਪਤਾ ਨਹੀਂ ਸੀ। ਤੇ ਤਿੰਨੇ ਜਣੇ ਸੀ, ਮੈਂ ਸੀ, ਸਾਈ ਸੀ।
ਕਿੱਥੇ ਵੱਜੀ ਇਹ ਵਿਅਕਤੀ ਦੇ ਗੋਲੀ?
ਸਰ, ਸਿਰ ਦੇ ਵਿੱਚ ਗੋਲੀ ਵੱਜੀ, ਪਿੱਛੋਂ ਆਣ ਕੇ ਇਹਨਾਂ ਨੇ ਕਰਤੂਤ ਕੀਤੀ ਹੈ ਜੀ।
ਉਹ ਕਿਹਦੇ ਵਿੱਚ ਸੀਗੇ?
ਸਰ, ਇਹੀ ਆਈਟਮ ਗ੍ਰੈਂਡ ਗੱਡੀ ਹੈ ਸਾਡੇ ਕੋਲ ਸਰ। ਇਹ ਬਾਈਕਾਂ ਦੇ ਪਿੱਛੇ ਹੋਰ ਵਿਅਕਤੀ ਸੀ ਅਣਪਛਾਤੇ, ਜਿਹਨਾਂ ਦਾ ਸਾਨੂੰ ਅਜੇ ਤੱਕ ਕੁਝ ਪਤਾ ਨਹੀਂ ਗਾ ਤੇ ਜਿਵੇਂ ਪਤਾ ਲੱਗ ਗਿਆ ਜੀ, ਜ਼ਰੂਰ ਨਾਮ ਲਿਖਾਵਾਂਗੇ ਉਹਨਾਂ ਦੇ।
ਮੁੰਡਾ ਜਿਹੜੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਤੇ ਇੱਕ ਇਹਦੇ ਨਾਲ ਮੁੰਡਾ ਸੀਗਾ ਜੀ। ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾ ਦਿੱਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਵੱਜੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ, ਦੋ ਤਿੰਨ ਤੇ ਤਿੰਨੇ ਨੇ ਮੋਟਰਸਾਈਕਲ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
ਉਹ ਯਾਰ,
5:30 ਵਜੇ ਦੇ ਕਰੀਬ ਸੀਗੀ।
ਠੀਕ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।